ਨਹੀਂ ਤੇ ਦਿਨੋਂ ਦਿਨ ਅਸੀਂ ਵੇਖਦੇ ਹਾਂ ਦੁਨੀਆ ਤੇ ਅਪਰਾਧ ਵੱਧਦਾ ਜਾਂਦਾ ਹੈ। ਅਪਰਾਧ ਦਾ ਕਾਰਨ ਮਨੁੱਖ ਦਾ ਮਨ ਹੈ, ਸਰੀਰ ਨਹੀਂ। ਕਦੇ ਕਿਸੇ ਨੂੰ ਕਿਸੇ ਦੇ ਹੱਥ ਪੈਰ ਥੋੜ੍ਹੀ ਕਹਿੰਦੇ ਨੇ ਵੀ ਤੂੰ ਆਹ ਮਾੜਾ ਕਰ ਦੇ, ਮਨ ਕਹਿੰਦਾ ਏ। ਜੋ ਮਨ ਕਹਿੰਦਾ ਏ, ਸਰੀਰ ਉਹੇ ਜਿਹੀ ਹਰਕਤ ਕਰਦਾ ਏ। ਜੋ ਮਨ ਦੇ ਵਿੱਚ ਵਿਚਾਰ ਉੱਠਦੀ ਹੈ, ਸਰੀਰ ਉਹੋ ਜਿਹੀ ਹਰਕਤ ਕਰਦਾ ਏ। ਜੇਕਰ ਮਨ ਦੇ ਵਿੱਚ ਚੰਗੀ ਵਿਚਾਰ ਉੱਠੇਗੀ ਤਾਂ ਸਰੀਰ ਚੰਗੀ ਹਰਕਤ ਕਰੇਗਾ, ਜੇਕਰ ਮਨ ਦੇ ਵਿੱਚ ਮਾੜੀ ਵਿਚਾਰ ਉੱਠੇਗੀ ਤਾਂ ਸਰੀਰ ਮਾੜੀ ਹਰਕਤ ਕਰੇਗਾ। ਸਤਿਗੁਰੂ ਜੀ ਕਹਿੰਦੇ ਕਿ ਮਨੁੱਖ ਦਾ ਮਨ ਤਾਂ ਅੱਠੇ ਪਹਿਰ ਹੀ ਮਾੜਾ ਚਿਤਵੀ ਜਾਂਦਾ ਹੈ। ਕੋਈ ਐਸਾ ਪਲ ਆਉਂਦਾ ਹੀ ਨਹੀਂ ਜਦੋਂ ਮਨੁੱਖ ਦੇ ਮਨ ਦੇ ਵਿੱਚ ਚੰਗੀ ਵਿਚਾਰ ਚੱਲਦੀ ਹੋਵੇ, ਚੰਗਾ ਚਿੰਤਨ ਚੱਲਦਾ ਹੋਵੇ। ਸੁਪਨਿਆਂ ਦੇ ਵਿੱਚ ਵੀ ਸੁਪਨਿਆਂ ਦੇ ਵਿੱਚ ਵੀ ਮਨੁੱਖ ਦੇ ਅੰਦਰ ਮਾੜਾ ਚਿੰਤਨ ਚੱਲਦਾ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਜੀਵਤ ਅਵਸਥਾ ਦੇ ਵਿੱਚ ਮਨ ਹੈ, ਕਿਉਂਕਿ ਇੱਕ ਤਾਂ ਸੁਪਨ ਹੈ, ਇੱਕ ਜੀਵਨ ਜੀਵਤ ਹੈ। ਮਨ ਦੀ ਦੋ ਅਵਸਥਾਵਾਂ ਜਦੋਂ ਆਪਾਂ ਸੌਂਦੇ ਹਾਂ ਉਦੋਂ ਮੰਨੀਆਂ ਜਾਂਦੀਆਂ ਨੇ, ਕਿਉਂਕਿ ਅਸੀਂ ਆਮ ਤੌਰ 'ਤੇ ਕਹਿ ਦਿੰਦੇ ਹਾਂ ਸੁੱਤਾ ਬੰਦਾ ਮੁਰਦਿਆਂ ਦੇ ਸਮਾਨ ਹੁੰਦਾ ਹੈ। ਤੋ ਸੁਪਨੇ ਦੇ ਵਿੱਚ ਵੀ ਮਨੁੱਖ ਦੇ ਅੰਦਰ ਮਾੜੇ ਵਿਚਾਰ, ਮੈਲੀ ਵਿਚਾਰਧਾਰਾ ਚੱਲਦੀ ਰਹਿੰਦੀ ਹੈ। ਭਾਈ ਵੀਰ ਸਿੰਘ ਨੇ ਬੜੀ ਸੁੰਦਰ ਗੱਲ ਆਖੀ ਸੀ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ। ਉਹ ਕਹਿੰਦੇ ਪਰਮਾਤਮਾ ਦਾ ਪਹਿਲਾ ਮਿਲਣ ਕਹਿੰਦੇ ਪਤਾ ਮੈਨੂੰ ਕਦੋਂ ਹੋਇਆ? ਸੁਪਨੇ ਦੇ ਵਿੱਚ। ਜਦੋਂ ਮਨੁੱਖ ਦਾ ਮਨ ਸ਼ੁੱਧ ਹੋ ਜਾਵੇ ਉਦੋਂ ਸੁਪਨੇ ਵੀ ਸ਼ੁੱਧ ਆਉਣ ਲੱਗ ਜਾਂਦੇ ਨੇ। ਜਦੋਂ ਮਨੁੱਖ ਦਾ ਮਨ ਪਵਿੱਤਰ ਹੋ ਜਾਵੇ ਉਦੋਂ ਸੁਪਨੇ ਵੀ ਪਵਿੱਤਰ ਹੋ ਜਾਂਦੇ ਨੇ। ਸਤਿਗੁਰੂ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਉਹਦਾ ਜਾਗਿਆ ਸੌਣਾ ਦੋਨੇ ਹੀ ਪ੍ਰਵਾਨ ਨੇ। ਉਹ ਸੁੱਤਾ ਹੋਇਆ ਵੀ ਪ੍ਰਵਾਨ ਹੈ, ਉਹ ਜਾਗਿਆ ਹੋਇਆ ਵੀ ਪ੍ਰਵਾਨ ਹੈ, ਜਿਹਦਾ ਮਨ ਪਵਿੱਤਰ ਹੋ ਗਿਆ। ਕਬੀਰ ਸਾਹਿਬ ਨੇ ਇਸ ਚੀਜ਼ ਦੀ, ਇਸ ਅਵਸਥਾ ਦੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕੀਤਾ ਹੈ। ਕਬੀਰ ਸੁਪਨੇ ਹੂੰ ਬਰੜਾਏ ਕੇ ਜੇ ਮੁਖ ਨਿਕਸੈ ਰਾਮ। ਕਹਿੰਦੇ ਜਦੋਂ ਸੁਪਨੇ ਦੇ ਵਿੱਚ ਬਰੜਾਏ ਕੇ ਭਾਵ ਅਚੰਭਤ ਹੋ ਕੇ, ਹੈਰਾਨਜਨਕ ਹੋ ਕੇ ਜਿਹਦੇ ਮੂੰਹ ਤੋਂ ਰਾਮ ਦਾ ਨਾਮ ਨਿਕਲਦਾ ਏ, ਪ੍ਰਭੂ ਦਾ ਨਾਮ ਨਿਕਲਦਾ ਏ, ਉਹ ਰੂਹ ਪਾਵਨ ਹੈ, ਉਹ ਰੂਹ ਧੰਨ ਹੈ। ਤੇ ਭਾਈ ਵੀਰ ਸਿੰਘ ਨੇ ਤਾਂ ਇੱਥੋਂ ਤੱਕ ਇਹ ਆਪਣੀ ਕਵਿਤਾ ਦੇ ਵਿੱਚ ਕਿਹਾ ਹੈ ਕਿ ਜਦੋਂ ਪ੍ਰਮਾਤਮਾ ਦਾ ਪਹਿਲਾ ਮਿਲਣ ਹੁੰਦਾ ਹੈ ਸੁਪਨੇ ਵਿੱਚ ਹੁੰਦਾ ਹੈ। ਕਿਉਂ? ਕਿਉਂਕਿ ਜੇਕਰ ਸਰੀਰ ਮਨ ਇਹ ਪਾਕ ਹੋਵੇਗਾ, ਚੰਗਾ ਹੋਵੇਗਾ ਤਾਂ ਮਨੁੱਖ ਨੂੰ ਸੁਪਨੇ ਵੀ ਚੰਗੇ ਆਉਣਗੇ। ਤਾਂ ਉਹ ਕਹਿੰਦੇ ਨੇ ਮੈਨੂੰ ਤਾਂ ਪਹਿਲਾਂ ਮਿਲਣ ਵੀ ਪਰਮਾਤਮਾ ਦਾ ਸੁਪਨੇ ਦੇ ਵਿੱਚ ਹੋਇਆ। ਸੁਪਨੇ ਵਿੱਚ ਤੁਸੀਂ ਮਿਲੇ ਸਾਨੂੰ, ਅਸਾਂ ਧਾ ਗਲਵਕੜੀ ਪਾਈ। ਹੇ ਪਰਮਾਤਮਾ, ਤੂੰ ਮੈਨੂੰ ਸੁਪਨੇ ਦੇ ਵਿੱਚ ਮਿਲਿਆ ਤੇ ਆ ਕੇ ਮੈਨੂੰ ਗਲਵੱਕੜੀ ਪਾਈ।